ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਜੀ ਮਾਰਨਿੰਗ ਦਾ ਟਾਈਮ ਤੇ ਆਪਾਂ ਇੱਥੇ ਲੱਗੇ ਸੀਗੇ ਬੋਕਰ ਫੇਰਨ ਤੇ ਸਵੇਰ ਦੇ ਪੂਰੇ ਮੈਂ ਕਿ 5:30 ਵੱਜ ਗਏ ਸੀਗੇ। ਤੇ ਮੈਂ ਪਹਿਲਾਂ ਸਭ ਤੋਂ ਇੱਥੇ ਵਿਹੜੇ ਦੇ ਵਿੱਚ ਮੈਂ ਸੋਚਿਆ ਬੋਕਰ ਫੇਰ ਲੈਂਦੇ ਹਾਂ, ਫਿਰ ਨਾ ਧੁੱਪ ਚੜ੍ਹ ਜਾਂਦੀ, ਜ਼ਿਆਦਾ ਹੋ ਜਾਂਦੀ ਆ ਤੇ ਫਿਰ ਨਾ ਇੱਕਦਮ ਘੱਟਾ ਬਹੁਤ ਉੱਡਣ ਲੱਗ ਜਾਂਦਾ ਵਾ। ਤੇ ਇਸ ਕਰਕੇ ਪਹਿਲਾਂ ਸਭ ਤੋਂ ਇੱਥੇ ਆਪਾਂ ਲੱਗੇ ਸੀਗੇ ਬੋਕਰ ਫੇਰਨ। ਅੱਜ ਦੀ ਵੀਡੀਓ ਜੀ ਮੈਂ ਸਿਰਫ ਆਪਣੇ ਬਾਹਰ ਦੇ ਕੰਮ ਦੀ ਹੀ ਸਾਰੀ ਵੀਡੀਓ ਬਣਾਈ ਆ ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ। ਤੇ ਇੱਥੇ ਜੀ ਮੈਂ ਉੱਪਰ ਉੱਪਰੋਂ ਨਾ ਆਪਣੇ ਫਰਸ਼ ਬਹੁਤ ਵਧੀਆ ਤੇ ਪਰ ਨਾ ਅਗਲੀ ਸਾਈਡ ਤੋਂ ਸਾਰੀ ਫਰਸ਼ ਹੋਈ ਪਈ ਆ ਖਰਾਬ ਤੇ ਉੱਥੇ ਤਾਂ ਮੈਂ ਵਧੀਆ ਝਾੜੂ ਨਾਲ ਹਮੇਸ਼ਾ ਕੱਢ ਲੈਂਦੀ ਹੁੰਦੀ ਤੇ ਪਰ ਨਾ ਅੱਗੋਂ ਇੱਥੇ ਝਾੜੂ ਨਹੀਂ ਫਿਰਦਾ ਗਾ। ਤੁਹਾਨੂੰ ਪਤਾ ਕਿ ਫਿਰ ਇੱਥੇ ਜਿਹੜੀਆਂ ਇੱਟਾਂ ਹੁੰਦੀਆਂ ਨਾ, ਉਹਦੇ ਵਿੱਚ ਕੂੜਾ ਫਸ ਜੇ ਜਾਂਦਾ ਵਾ ਤੇ ਇੱਥੇ ਫਿਰ ਮੈਂ ਮਾਂਜੇ ਨਾਲ ਹੀ ਹਮੇਸ਼ਾ ਬੋਕਰ ਫੇਰਦੀ ਹੁੰਦੀ ਹਾਂ। ਤੇ ਇੱਥੇ ਮੈਂ ਹੁਣ ਪਹਿਲਾਂ ਮਾਂਜੇ ਨਾਲ ਬੋਕਰ ਲੱਗ ਪਈ ਸੀ ਫੇਰਨ ਤੇ ਅਜੇ ਇੱਥੇ ਕੋਈ ਵੀ ਉੱਠਿਆ ਨਹੀਂ ਸੀ, ਬੱਚੇ ਵੀ ਸੁੱਤੇ ਹੋਏ ਆ। ਤੁਹਾਨੂੰ ਪਤਾ ਕਿ ਬੱਚੇ ਥੋੜ੍ਹਾ ਜਿਹਾ ਲੇਟ ਹੀ ਉੱਠਦੇ ਆ ਤੇ ਵੈਸੇ ਵੀ ਸਵੇਰੇ ਉਠਾ ਕੇ ਉਹਨਾਂ ਨੂੰ ਬਾਅਦ ਵਿੱਚ ਉਹਨਾਂ ਨੇ ਕਰਨ ਤਾਂ ਦੇਣਾ ਨਹੀਂ ਹੁੰਦਾ ਕੁਛ, ਫਿਰ ਔਖੇ ਹੋਈਦਾ ਵਾ ਉਠਾ ਕੇ ਉਹਨਾਂ ਨੂੰ। ਤੇ ਇੱਥੇ ਜੀ ਮੈਂ ਸੋਚਿਆ ਪਹਿਲਾਂ ਤਾਂ ਆਪਦਾ ਕੰਮ ਖਤਮ ਕਰ ਲੈਂਦੇ ਹਾਂ ਤੇ ਉਹਨਾਂ ਦੇ ਟਾਈਮ ਤੋਂ ਉੱਠਣ ਤੋਂ ਪਹਿਲਾਂ ਪਹਿਲਾਂ। ਤੇ ਇੱਥੇ ਪਹਿਲਾਂ ਮੈਂ ਵੈਸੇ ਵੀ ਨਾ ਮੈਂ ਕਿ ਇਹਨਾਂ ਕਿ ਬੋਕਰ ਫਿਰੀ ਹੋਵੇ ਨਾ, ਫਿਰ ਵਧੀਆ ਕਿ ਬਾਹਰ ਦਾ ਕੰਮ ਨਿਬੜ ਜਾਂਦਾ ਵਾ, ਫਿਰ ਅੰਦਰਾਂ ਵਿੱਚ ਜਦੋਂ ਸਾਰੇ ਬਾਹਰ ਆ ਜਾਂਦੇ ਆ ਤੇ ਫਿਰ ਬਾਅਦ ਵਿੱਚ ਅੰਦਰੋਂ ਕਰਨਾ ਸੌਖਾ ਹੋ ਜਾਂਦਾ ਵਾ। ਇਹਦੀ ਹੁਣ ਜੀ ਨਾ ਕੱਲ੍ਹ ਟਰੈਕਟਰ ਟਰਾਲੀ ਆਇਆ ਸੀ ਨਾ ਤੇ ਇਹਦੇ 'ਚ ਬੱਜਰੀ ਸੀ ਤੇ ਬੱਜਰੀ ਥੋੜ੍ਹੀ ਥੋੜ੍ਹੀ ਨੀਚੇ ਖਿੱਲਰ ਗਈ ਸੀ ਤੇ ਇਹ ਚਾਚਾ ਜੀ ਉਹਨਾਂ ਦਾ ਨਵਾਂ ਘਰ ਬਣਦਾ ਪਿਆ ਤੇ ਉਹਨਾਂ ਨੇ ਬੱਜਰੀ ਲੈ ਕੇ ਆਂਦੀ ਸੀ ਤੇ ਉਹਨਾਂ ਦੇ ਫਿਰ ਨਾ ਇੱਥੇ ਉਹਨਾਂ ਟਰੈਕਟਰ ਟਰਾਲੀ ਖਿਲਾਰਿਆ ਸੀਗਾ। ਤੇ ਹੁਣ ਮੈਂ ਸੋਚਿਆ ਪਹਿਲਾਂ ਉਹਨਾਂ ਦੇ ਇੱਥੇ ਬੋਕਰ ਫੇਰ ਦਿੰਦੀ ਹਾਂ, ਫਿਰ ਉਹਨਾਂ ਨੇ ਬਾਅਦ 'ਚ ਬੈਕ ਬੂਕ ਕਰਨਾ ਹੁੰਦਾ ਤੇ ਫਿਰ ਉਹ ਖਿਲਾਰਾ ਜਿਹਾ ਪੈ ਜਾਂਦਾ ਵਾ ਤੇ ਮਿੱਟੀ ਨਾ ਫਿਰ ਜ਼ਿਆਦਾ ਸਾਰੀ ਵਿਹੜੇ ਵਿੱਚ ਖਿੱਲਰ ਜਾਂਦੀ। ਹੁਣ ਪਿੱਛੋਂ ਸਾਰੇ ਆਪਾਂ ਇਕੱਠੀ ਕਰ ਦਿੱਤੀ ਸੀ, ਹੁਣ ਤਾਂ ਵੈਸੇ ਉਹਦੇ ਟਾਇਰ ਟੂਰ ਜਾ ਰਹੇ ਟਰੈਕਟਰ ਦੇ ਸਾਫ਼ ਸੀਗੇ ਤੇ ਇੰਨਾ ਜ਼ਿਆਦਾ ਖਿਲਾਰਾ ਨਹੀਂ ਪਵੇਗਾ। ਤੇ ਇੱਥੇ ਆਪਾਂ ਹੁਣ ਸਾਰੇ ਬੋਕਰ ਫੇਰ ਦਿੰਦੇ ਹਾਂ। ਵਿਹੜਾ ਕਾਫੀ ਵੱਡਾ ਹੋਣ ਕਰਕੇ ਨਾ ਤੇ ਟਾਈਮ ਕਾਫੀ ਲੱਗ ਜਾਂਦਾ ਵਾ ਤੇ ਇੱਥੇ ਪੂਰੇ ਜਗ੍ਹਾ 'ਤੇ ਬੋਕਰ ਫੇਰਦੇ ਫਿਰਦੇ ਨਾ ਪੂਰਾ ਇੱਕ ਘੰਟਾ ਲੱਗ ਜਾਂਦਾ ਮੈਨੂੰ ਤੇ ਕਾਫੀ ਔਖਾ ਹੋ ਜਾਂਦਾ। ਮੇਰਾ ਤਾਂ ਬਾਅਦ 'ਚ ਲੱਕ ਪੀੜ ਹੋਣ ਲੱਗ ਪੈਂਦਾ ਹੁੰਦਾ, ਤੁਹਾਨੂੰ ਪਤਾ ਕਿ ਨੀਵੇਂ ਲੱਕ ਇੰਨੀ ਜ਼ਿਆਦਾ ਬੋਕਰ ਫੇਰਨੀ ਬਹੁਤ ਔਖੀ ਹੁੰਦੀ ਆ। ਤੇ ਮੈਂ ਸਾਰਾ ਇੱਥੋਂ ਹਾਂਜੀ ਹੁਣ ਪਹਿਲਾਂ ਕੰਮ ਖਤਮ ਕਰਾਂਗੀ ਤੇ ਵੈਸੇ ਮੈਂ ਕਿ ਬਾਅਦ ਵਿੱਚ ਬਾਕੀ ਸਾਰਾ ਅੰਦਰ ਦਾ ਕੰਮ ਕਰਾਂਗੇ ਆਪਾਂ। ਬਸ ਹੁਣ ਆਪਾਂ ਪਹਿਲਾਂ ਮਨਕੀਰਤ ਨੂੰ ਉਠਾਵਾਂਗੇ, ਉਸ ਨੂੰ ਤਿਆਰ ਕਰਾਂਗੇ ਤੇ ਤਿਆਰ ਕਰਨ ਤੋਂ ਬਾਅਦ ਉਹਨੂੰ ਸਕੂਲ ਭੇਜ ਕੇ ਤੇ ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਦਾ ਕੰਮ ਕਰਾਂਗੇ। ਉਸ ਤੋਂ ਬਾਅਦ ਬਾਕੀ ਮੈਂ ਹੋਰ ਕੰਮ ਸਾਰਾ ਨਿੱਕਾ ਮੋਟਾ ਕਰਦੀ ਹੁੰਦੀ ਹਾਂ। ਤੁਹਾਨੂੰ ਪਤਾ ਕਿ ਬੱਚੇ ਵੀ ਇੱਕ ਵਾਰੀ ਸਕੂਲ ਚਲ ਜਾਣ ਤੇ ਉਹਨਾਂ ਦਾ ਟੈਨਸ਼ਨ ਫਰੀ ਹੋ ਜਾਈਦਾ ਉਹਨਾਂ ਤੋਂ। ਤੇ ਇੱਥੇ ਮੈਂ ਸੋਚਿਆ ਉਹਦਾ ਆਪਾਂ ਆਪਦਾ ਆਪਦਾ ਕੰਮ ਕਰ ਲੈਂਦੇ ਹਾਂ।
ਇੱਕਦਮ ਵੋਕਰ ਫੇਰਦੇ ਫੇਰਦੇ ਜੀ ਮੇਰੀ ਅੱਖ ਵਿੱਚ ਬੱਜਰੀ ਜਿਹੀ ਪੈ ਗਈ ਸੀ ਅਤੇ ਉਹਦੀ ਨਾ ਬਹੁਤ ਰੜਕ ਜਿਹੀ ਪੈਂਦੀ ਆ। ਅਤੇ ਵੈਸੇ ਨਾ ਮੈਂ ਮਤਲਬ ਕਿ ਇੱਥੇ ਜੇ ਘੱਟਾ ਉੱਡੇ ਨਾ, ਬਾਅਦ ਵਿੱਚ ਮੇਰੇ ਖਾਰਸ਼ ਬਹੁਤ ਅੱਖਾਂ 'ਚ ਹੋਣ ਲੱਗ ਪੈਂਦੀ ਆ, ਤਾਂ ਕਰਕੇ ਵੀ ਕੁਛ ਮੈਂ ਸਵੇਰੇ ਪਹਿਲਾਂ ਇੱਥੋਂ ਬੋਕਰ ਫੇਰਦੀ ਹੁੰਦੀ ਹਾਂ। ਤੁਹਾਨੂੰ ਪਤਾ ਕਿ ਧੁੱਪੇ ਤਾਂ ਫਿਰ ਇੱਕਦਮ ਘੱਟਾ ਕਿੰਨਾ ਜ਼ਿਆਦਾ ਉੱਡਦਾ, ਫਿਰ ਉਹ ਮਤਲਬ ਕਿ ਸਾਰਾ ਅੱਖਾਂ ਨੂੰ ਚੜ੍ਹ ਜੇ ਜਾਂਦਾ ਵਾ ਅਤੇ ਬਾਅਦ ਵਿੱਚ ਖਾਰਸ਼ ਨਹੀਂ ਹੁੰਦੀ ਆ, ਅੱਖਾਂ 'ਚੋਂ ਹਟਦੀ ਨਹੀਂ ਗੀ। ਅਤੇ ਇੱਥੇ ਜੀ ਹੁਣ ਮੈਂ ਉਹਦਾ ਬਸ ਆਪਦਾ ਕੰਮ ਕਰ ਲੈਂਦੀ ਹਾਂ। ਬਸ ਹੁਣ ਟਾਈਮ ਕਾਫੀ ਹੋ ਗਿਆ ਸੀਗਾ, 6 ਵੱਜ ਚੱਲੇ ਸੀਗੇ, ਅਤੇ ਮੈਂ ਸੋਚਿਆ ਜ਼ਿਆਦਾ ਛੇਤੀ ਛੇਤੀ ਇੱਥੇ ਕੰਮ ਖਤਮ ਕਰਕੇ ਅਤੇ ਫਿਰ ਆਪਾਂ ਅੰਦਰ ਚੱਲਦੇ ਹਾਂ। ਇੱਥੋਂ ਜੀ ਆਪਣਾ ਸਾਰਾ ਕੰਮ ਹੋ ਗਿਆ ਸੀਗਾ ਖਤਮ ਅਤੇ ਆਪਾਂ ਹੁਣ ਇੱਥੇ ਲੱਗੇ ਸੀਗੇ ਬਾਥਰੂਮ ਧੋਣ। ਅਤੇ ਬਾਥਰੂਮ ਮਤਲਬ ਕਿ ਮੈਂ ਰੋਜ਼ ਹੀ ਧੋ ਦਿੰਦੀ ਹੁੰਦੀ ਹਾਂ, ਅਤੇ ਇੱਥੇ ਵਧੀਆ ਕਿ ਇੰਨਾ ਕਿ ਰੋਜ਼ ਦੀ ਰੋਜ਼ ਸਾਫ਼ ਹੁੰਦੇ ਰਹਿਣ, ਫਿਰ ਇੰਨਾ ਕੁ ਥੋੜ੍ਹੇ ਜਿਹੇ ਗੰਦੇ ਘੱਟ ਹੁੰਦੇ ਆ। ਅਤੇ ਵੈਸੇ ਤਾਂ ਹੁਣ ਨਾ ਇੱਕ ਵਾਰੀ ਸਾਰੇ ਸਾਫ਼ ਕਰਨ ਵਾਲੇ ਹੋ ਗਏ ਸੀਗੇ, ਅਤੇ ਹੁਣ ਮੈਂ ਕੀ ਗਰਮੀ ਜ਼ਿਆਦਾ ਕਰਕੇ ਮੈਂ ਸਾਫ਼ ਨਹੀਂ ਕਰਦੀ ਪਈ ਸੀ। ਅਤੇ ਇੱਥੇ ਮੈਂ ਬਾਕੀ ਸਾਰਾ ਕੰਮ ਜੀ ਖਤਮ ਕਰ ਲਿਆ। ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਸੀਗੀ ਇਹ ਕੰਮ ਕਰਦਿਆਂ ਕਰਦਿਆਂ, ਅਤੇ ਪੂਰੇ 7:30 ਹੋ ਗਏ ਆ। ਅਤੇ ਹੁਣ ਬਸ ਆਪਾਂ ਬਾਥਰੂਮ ਸਾਫ਼ ਕਰ ਲੈਂਦੇ ਹਾਂ ਅਤੇ ਬਾਹਰ ਦਾ ਹੋਰ ਜਿਹੜਾ ਨਿੱਕਾ ਮੋਟਾ ਕੰਮ ਹੋਇਆ ਆਪਾਂ ਉਹ ਕਰਦੇ ਹਾਂ। ਬਸ ਅੰਦਰੋਂ ਮੈਂ ਸਾਰਾ ਜੀ ਕੰਮ ਖਤਮ ਕਰ ਆਈ ਹਾਂ ਰੋਟੀ ਪਾਣੀ ਦਾ ਵੀ, ਅਤੇ ਬੱਚੇ ਵੀ ਚਲੇ ਗਏ ਨੇ ਸਕੂਲ। ਅਤੇ ਦਿਲਨਾਜ ਲੱਗ ਪਈ ਅੱਜ ਟੀਵੀ ਵੇਖਣ ਆਪਣਾ। ਇਸ ਜੀ ਮੈਂ ਮਤਲਬ ਕਿ ਹਫ਼ਤੇ ਕੁ ਬਾਅਦ ਥੋੜ੍ਹੀ ਜਿਹੀ ਮਤਲਬ ਕਿ ਨੀਚੇ ਸਰਫ ਜਿਹੀ ਮਾਰ ਦਿੰਦੀ ਹੁੰਦੀ ਹਾਂ, ਫਿਰ ਨਾ ਵਧੀਆ ਮਤਲਬ ਕਿ ਤਿਲਕਣ ਜਿਹੀ ਹਟ ਜਾਂਦੀ ਆ। ਅਤੇ ਇੱਕ ਵਾਰੀ ਐਂ ਵਧੀਆ ਚੰਗੀ ਤਰ੍ਹਾਂ ਸਾਫ਼ ਕਰ ਦਈਦੇ ਆ। ਅਤੇ ਅੱਜ ਮੈਂ ਬਸ ਥੋੜ੍ਹਾ ਜਿਹਾ ਵਧੀਆ ਵਧੀਆ ਸਾਫ਼ ਕਰ ਦਿੱਤਾ ਸੀਗਾ। ਕੰਮ ਤਾਂ ਜੀ ਸਾਰਾ ਦਿਨ ਹੀ ਇਸੇ ਤਰ੍ਹਾਂ ਚੱਲਦੇ ਰਹਿੰਦੇ। ਇੱਕ ਤਾਂ ਗਰਮੀ ਵਿੱਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਲੱਗਦਾ ਵਾ। ਸਵੇਰੇ ਸਵੇਰੇ ਜਿੰਨਾ ਵੀ ਆਖੀਦਾ ਕਿ ਛੇਤੀ ਛੇਤੀ ਕੰਮ ਹੋ ਜਾਵੇ ਉਨਾ ਹੀ ਚੰਗਾ ਹੁੰਦਾ ਵਾ, ਅਤੇ ਬਾਅਦ ਵਿੱਚ ਤਾਂ ਧੁੱਪੇ ਫਿਰ ਜੇ ਧੁੱਪ ਜ਼ਿਆਦਾ ਚੜ੍ਹ ਜਾਵੇ ਫਿਰ ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਅਤੇ ਇੱਥੇ ਹੁਣ ਮੈਂ ਬਸ ਜੀ ਬਾਥਰੂਮ ਆਪਣੇ ਧੁੱਪ ਚੱਲੇ ਆ, ਅਤੇ ਹੁਣ ਮੈਂ ਬਾਕੀ ਸਾਰਾ ਕੰਮ ਕਰਦੇ ਹਾਂ ਆਪਾਂ, ਤੁਹਾਨੂੰ ਵਿਖਾਉਣੇ ਜੀ। ਹੁਣ ਆਪਾਂ ਚੱਲਾਂਗੇ ਜੀ ਗਾਵਾਂ ਵਿੱਚ। ਆਪਣੀ ਇੱਕ ਹੀ ਗਾਂ ਜੀ, ਬਸ ਉਹਦਾ ਹੀ ਮੈਂ ਕਿ ਗੋਹਾ ਸੁੱਟਣਾ ਹੁੰਦਾ। ਮੈਂ ਬਸ ਮੈਂ ਕਿ ਸਵੇਰੇ ਸਵੇਰੇ ਹੀ ਵੈਸੇ ਤਾਂ ਗੋਹਾ ਸੁੱਟ ਲੈਂਦੀ ਹਾਂ, ਅਤੇ ਵੈਸੇ ਤਾਂ ਕਾਲਾਂ ਟਾਈਮ ਨਾ ਮੈਂ ਪਹਿਲਾਂ ਸੁੱਟਣ ਲੱਗ ਪਈ ਸੀਗੀ, ਅਤੇ ਪਰ ਨਾ ਤਕਾਲੀਨ ਟਾਈਮ ਸੂਤ ਜਿਹਾ ਨਹੀਂ ਆਉਂਦਾ ਕੰਮ, ਅਤੇ ਇੱਥੇ ਨਾ ਫਿਰ ਮੈਂ ਕਿ ਲੇਟ ਹੋ ਜਾਈਦਾ ਕਈ ਵਾਰ। ਇੱਕ ਦਿਨ ਮੈਨੂੰ ਰਾਤ ਚੇਤਾ ਭੁੱਲ ਗਿਆ ਸੀ, ਫਿਰ ਦਿਨ ਨੂੰ ਕਾਫੀ ਹੋ ਜਾਂਦਾ ਵਾ। ਅਤੇ ਇੱਥੇ ਹੁਣ ਆ ਗਏ ਸੀ ਆਪਾਂ ਗੋਹਾ ਸੁੱਟਣ। ਅਤੇ ਵੈਸੇ ਤਾਂ ਮੈਂ ਕਿ ਇੱਥੇ ਬੋਕਰ ਫੇਰੀ ਦੀ ਆ, ਪਰ ਮੈਂ ਦੂਜੇ ਤੀਜੇ ਦਿਨ ਹੀ ਫੇਰ ਦਿੰਦੀ। ਇੱਥੇ ਨਾ ਰੋਜ਼ ਫਰਸ਼ ਧੋ ਦਈਦੀ ਆ ਪਾਣੀ ਨਾਲ, ਅਤੇ ਗਾਂ ਰੋਜ਼ ਨਵ੍ਹਾਉਣੀ ਹੁੰਦੀ ਆ, ਅਤੇ ਜਦੋਂ ਗਾਂ ਨਵ੍ਹਾਉਂਦੇ ਆ ਤਾਂ ਉਦੋਂ ਧੋ ਦਿੰਦੇ ਆ ਫਰਸ਼, ਅਤੇ ਮੈਨੂੰ ਥੋੜ੍ਹਾ ਸੌਖਾ ਹੋ ਜਾਂਦਾ। ਵੈਸੇ ਇੱਕ ਸਾਈਡਾਂ 'ਤੇ ਬਹੁਤ ਜ਼ਿਆਦਾ ਖਲਾਰਾ ਜਿਹਾ ਹੋ ਗਿਆ ਸੀ, ਪੱਠੇ ਪੁੱਠੇ ਖਿਲਰੇ ਹੋਏ ਸੀਗੇ, ਅਤੇ ਮੈਨੂੰ ਬੌਕਰ ਫੇਰਨੀ ਸੀ ਮੈਂ ਤੇ, ਪਰ ਅੱਜ ਫਿਰ ਮੈਂ ਸੋਚਿਆ ਕਿ ਅੱਜ ਰਹਿਣ ਦਿੰਦੇ ਹਾਂ। ਧੁੱਪ ਮੈਨੂੰ ਨਾ ਕਰਦਿਆਂ ਕਰਦਿਆਂ ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਸੀ। ਅਤੇ ਇੱਥੇ ਹੁਣ ਜੀ ਆਪਾਂ ਗੋਹਾ ਸੁੱਟਣ ਗਏ ਹਾਂ ਬਾਹਰ। ਅਤੇ ਹਾਂਜੀ, ਇਸੇ ਤਰ੍ਹਾਂ ਸੀ ਆਪਣਾ ਅੱਜ ਦਾ ਵਲੋਗ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਆਪਣਾ ਨਿੱਕਾ ਜਿਹਾ ਵਲੋਗ ਬਹੁਤ ਵਧੀਆ ਲੱਗਿਆ ਹੋਵੇਗਾ। ਅਤੇ ਹਾਂਜੀ, ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਕਮੈਂਟ ਕਰਿਓ। Thank you ਜੀ ਵੀਡੀਓ ਵੇਖਣ ਵਾਸਤੇ। ਅਤੇ ਆਪਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।